ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਇਹਨਾਂ ਮਨੋਜਾਂ ਨੂੰ ਬਲ ਬਖਸ਼ਣ ਤੇ ਸ਼ਕਤੀ ਬਖਸ਼ਣ, ਤਾਂ ਕਿ ਇਹ ਜਿਹੜੇ ਕਾਰਜ ਨੇ ਧਰਮ ਦੇ, ਸਮਾਜ ਦੇ ਤੇ ਲੋਕ ਹਿੱਤ ਦੇ ਵਿੱਚ ਇਹ ਜਾਰੀ ਰਹਿਣ।
ਸਾਡੇ ਕੋਲ ਹੁਣ ਤੱਕ ਦੋ ਸੌ ਅੱਸੀ ਤੋਂ ਤਿੰਨ ਸੌ ਬੱਚੇ ਇਸ ਮੁਕਾਬਲੇ ਦੇ ਵਿੱਚ, ਪੱਗਾਂ ਦੇ ਵਿੱਚ, ਦੁਮਾਲਿਆਂ ਦੇ ਵਿੱਚ ਤੇ ਲੰਮੇ ਕੇਸਾਂ ਦੇ ਮੁਕਾਬਲੇ ਦੇ ਵਿੱਚ ਹਿੱਸਾ ਲੈ ਚੁੱਕੇ ਨੇ। ਪਟਿਆਲਾ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿੰਨੇ ਮੁਕਾਬਲੇ ਹੁੰਦੇ ਨੇ, ਉਹਦੇ ਵਿੱਚ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਨਹੀਂ ਆਉਂਦੇ, ਉਹਨਾਂ ਨੂੰ ਸਰਟੀਫਿਕੇਟ ਤੇ ਮੈਡਲ ਦੇ ਕੇ ਤੋਰ ਦਿੰਦੇ ਨੇ। ਪਰ ਅਸੀਂ ਇੱਕ ਨਵੀਂ ਚੀਜ਼ ਸ਼ੁਰੂ ਕੀਤੀ, ਉਹਨਾਂ ਨੂੰ ਅਸੀਂ ਦਸ ਕੁ ਇੰਚੀ ਦੀ ਟਰੋਫੀ ਦੇਣੀ ਸ਼ੁਰੂ ਕੀਤੀ ਹੈ ਇਸ ਵਾਰੀ।
ਸਾਰੇ ਭਰਾਵਾਂ ਵੱਲੋਂ ਇੱਥੇ ਨੈਸ਼ਨਲ ਦਸਤਾਰ ਕੈਂਪ ਮੁਕਾਬਲਾ ਕਰਾਇਆ ਗਿਆ ਤੇ ਇੱਥੇ ਲੰਮੇ ਕੇਸਾਂ ਦੇ ਮੁਕਾਬਲੇ, ਦਮਾਲਿਆਂ ਦੇ ਮੁਕਾਬਲੇ ਵੀ ਨੇ, ਜਿਸ 'ਚ ਵਿਸ਼ੇਸ਼ ਤੌਰ ਤੇ ਮਾਤਾ ਮਾਤਾ ਵਿਪਨ ਕੌਰ ਜੀ ਜਾਗੋ ਜਥਾ ਪਹੁੰਚਿਆ ਹੋਇਆ, ਗਿਆਨੀ ਪ੍ਰਣਾਮ ਸਿੰਘ ਜੀ ਆਏ ਹੋਏ ਨੇ, ਬਾਬਾ ਹਰਦੇਵ ਸਿੰਘ ਲਾਹੌਰ ਵਾਲੇ ਵੀ ਆ ਕੇ ਗਏ ਨੇ ਤੇ ਦਾਸ ਵੀ ਤੇ ਹਾਜ਼ਰੀ ਭਰ ਰਿਹਾ। ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਨੌਜਵਾਨਾਂ ਦੇ ਕਿ ਅਜੋਕੇ ਸਮੇਂ 'ਚ ਜਦੋਂ ਸਭ ਤੋਂ ਵੱਧ ਸੇਧ ਹੈ ਦੇਣ ਦੀ ਲੋੜ ਹੈ, ਖਾਸ ਕਰਕੇ ਨੌਜਵਾਨਾਂ ਨੂੰ, ਤੇ ਇੰਨਾ ਸੋਹਣਾ ਉਪਰਾਲਾ ਕਰ ਰਹੇ ਨੇ ਤੇ ਲਗਾਤਾਰ ਹਰ ਸਾਲ ਮੈਨੂੰ ਲੱਗਦਾ ਮੁਕਾਬਲੇ ਕਰਾਏ ਜਾਂਦੇ ਨੇ, ਜਿੰਨਾ ਕੁ ਮੈਨੂੰ ਪਤਾ ਲੱਗਿਆ ਇੱਥੇ ਆਉਣ ਤੋਂ ਬਾਅਦ। ਤੇ ਮੈਂ ਸਾਰਿਆਂ ਦੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਇਹਨਾਂ ਮਨੋਜਾਂ ਨੂੰ ਬਲ ਬਖਸ਼ਣ ਤੇ ਸ਼ਕਤੀ ਬਖਸ਼ਣ, ਤਾਂ ਕਿ ਇਹ ਜਿਹੜੇ ਕਾਰਜ ਨੇ ਧਰਮ ਦੇ, ਸਮਾਜ ਦੇ ਤੇ ਲੋਕ ਹਿੱਤ ਦੇ ਵਿੱਚ ਇਹ ਜਾਰੀ ਰਹਿਣ। ਉਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਬਹੁਤ ਜ਼ਿਆਦਾ ਇੱਕ ਵਿਸ਼ੇਸ਼ ਖੁਸ਼ੀ ਹੋਈ ਹੈ ਕਿ ਇੱਕ ਕਵਿਸ਼ਰੀ ਚੱਲ ਰਹੀ ਹੈ ਅੰਦਰ, ਜਥਾ ਤਾਂ ਮੈਨੂੰ ਪਤਾ ਨਹੀਂ ਕਿੱਥੋਂ ਆ, ਜਾਗੋ ਲਹਿਰ ਵਾਲੇ ਨੇ, ਤਿੰਨ ਸਿੰਘ ਨੇ ਕਮਾਲ ਹੀ ਕਰਤੀ। ਜੋ ਭਾਵਨਾ ਲੈ ਕੇ ਆਪਾਂ ਕਈ ਵਾਰ ਸੋਚਦੇ ਹੁੰਦੇ ਆ, ਉਹਨਾਂ ਨੂੰ ਸ਼ਬਦ ਜਿਹੜੇ ਕਵਿਸ਼ਰੀ ਸ਼ਬਦ ਦਿੱਤੇ ਨੇ, ਕੱਲਾ ਕੱਲਾ ਸ਼ਬਦ ਸੁਣਨ ਵਾਲਾ ਮੈਂ ਨਾ ਲੂਹ ਕੰਡੇ ਖੜੇ ਕਰ ਦਿੰਦੇ ਨੇ। ਕਿ ਸਭ ਤੋਂ ਵੱਡੀ ਗੱਲ ਦੱਸੀ ਉਹਨਾਂ ਨੇ ਅੱਜ ਕਿ ਮੇਰੀ ਵੀ ਉਮਰ ਲੰਘ ਗਈ, ਚਾਲੀ ਸਾਲ ਤੋਂ ਉੱਪਰ ਦੀ ਉਮਰ ਹੋ ਗਈ, ਦਮਾਲਿਆਂ ਦਮਾਲਿਆਂ ਬਾਰੇ ਸੁਣਦੇ ਹੁੰਦੇ ਆ। ਅੱਜ ਪਹਿਲੀ ਵਾਰ ਦੱਸਿਆ ਕਿ ਗੁਰੂ ਤੇਗ ਗੁਰੂ ਹਰਗੋਬਿੰਦ ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਕਹਿੰਦੇ ਸੀ, ਜਦੋਂ ਮੁਗਲਾਂ ਦੇ ਹੁਕਮ ਸੀ ਕਿ ਤੁਸੀਂ ਦਸਤਾਰ ਨਹੀਂ ਸਜਾ ਸਕਦੇ ਸਾਡੇ ਹੁਕਮ ਤੋਂ ਬਿਨਾਂ, ਗੁਰੂ ਸਾਹਿਬ ਕਹਿੰਦੇ ਮੇਰਾ ਸਿੰਘ ਦੋ ਦੋ ਦਸਤਾਰਾਂ ਸਜਾਊਗਾ, ਉਹਨੂੰ ਦਮਾਲਾ ਦਾ ਉੱਥੋਂ ਸਟਾਰਟਿੰਗ ਹੋਈ। ਦੋ ਮੀਰੀ ਪੀਰੀ ਦੀ ਸ਼੍ਰੀ ਸਾਹਿਬ ਦਿੱਤੀਆਂ ਗੁਰੂ ਸਾਹਿਬ ਨੇ, ਦੋ ਘੋੜੇ ਰੱਖਣ ਦੀ ਉਦੋਂ ਇਜਾਜ਼ਤ ਦਿੱਤੀ ਸੀ, ਸਾਰੇ ਸਿੱਖਾਂ ਨੂੰ ਹੁਕਮ ਕੀਤਾ ਸੀ। ਤੇ ਇੱਕ ਮੈਨੂੰ ਯਾਦ ਹੈ ਕਿ ਗੁਰੂ ਸਾਹਿਬ ਨੇ ਖਾੜੇ ਬਣਵਾਏ ਸੀ, ਮੱਲ ਯੁੱਧ ਕਰਾਏ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਘੋਲ ਕੁਸ਼ਤੀਆਂ ਕਹਿੰਦੇ ਆ। ਤੇ ਸਭ ਤੋਂ ਵੱਡੀ ਗੱਲ, ਅਕਸਰ ਆਪਾਂ ਨੂੰ ਇਹ ਲੱਗਦਾ ਹੈ ਕਿ ਤੇ ਮੁਗਲ ਮੁਗਲ ਸਿੱਖਾਂ ਤੇ ਹਮਲਾ ਕਰਦੇ ਹੁੰਦੇ ਸੀ, ਪਰ ਮੈਂ ਕਮਾਲ ਦੀ ਗੱਲ ਦੱਸਦਾ ਕਿ ਛੇਵੇਂ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਬਹਾਦਰ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਕਿਹਾ ਸੀ ਕਿ ਮੁਗਲਾਂ ਦਾ ਲਾਹੌਰ ਤੋਂ ਬਾਜ ਆ ਗਏ ਸੀ ਉੜ ਕੇ, ਉਹ ਕਹਿੰਦੇ ਬਾਜ ਤਾਰ ਲਓ, ਵਾਪਸ ਨਹੀਂ ਦੇਣਾ ਹੈ। ਉਹਦੀ ਲਲਕਾਰ ਸੀ ਮੁਗਲ ਮੁਗਲਾਂ ਨੂੰ ਕਿ ਤੁਸੀਂ ਜ਼ੁਲਮ ਜ਼ਬਰ ਕਰਦੇ ਹੋ, ਜ਼ੁਲਮ ਕਰਦੇ ਹੋ, ਅਸੀਂ ਸੰਤੋਖ ਨਾਲ, ਸਬਰ ਨਾਲ ਮੁਕਾਬਲਾ ਕੀਤਾ ਹੈ। ਪਰ ਅੱਜ ਤੋਂ ਬਾਅਦ ਦੋ ਦੋ ਦਸਤਾਰਾਂ ਦੇ ਕੇ, ਦੋ ਘੋੜੇ ਦੇ ਕੇ, ਦਮਾਲਾ ਦੇ ਕੇ ਗੁਰੂ ਸਾਹਿਬ ਨੇ ਸਿੰਘਾਂ ਦੀ ਫੌਜ ਤਿਆਰ ਕੀਤੀ ਸੀ। ਮੈਂ ਅੱਜ ਦੱਸਣਾ ਚਾਹੁੰਦਾ ਕਿ ਸਾਡੇ ਪਟਿਆਲੇ ਆਪਣੇ ਥਾਪਰ ਕਾਲਜ ਦੇ ਪਿੱਛੇ ਸਿਕਲੀਗਰ ਭਾਈਚਾਰਾ ਰਹਿੰਦਾ ਹੈ, ਉਹ ਸਾਰੇ ਰਾਜਪੂਤ ਨੇ। ਗੁਰੂ ਹਰ- ਹਰਗੋਬਿੰਦ ਮਹਾਰਾਜ ਨੂੰ ਰਾਜਸਥਾਨ ਤੋਂ ਲੈ ਕੇ ਆਏ ਸੀ ਤੇ ਪੈ- ਉਦੋਂ ਉਹਨਾਂ ਦਿਨਾਂ 'ਚ ਜਿਹੜਾ ਜਿਹੜੀ ਕਿਰਪਾਨ ਬਣਦੀ ਹੈ, ਉਹ ਫੌਲਾਦ ਦੀ ਬਣਦੀ ਸੀ, ਜਿਹਨੂੰ ਸਟੀਲ ਕਹਿੰਦੇ ਆਪਾਂ ਅੱਜ। ਉਹਦਾ ਫਾਰਮੂਲਾ ਇਕੱਲਾ ਸਿਕਲੀਗਰਾਂ ਕੋਲ ਸੀਗਾ, ਸ- ਰਾਜਪੂਤਾਂ ਕੋਲ ਸੀ। ਉਹਨਾਂ ਨੇ ਗੁਰੂ ਸਾਹਿਬ ਨੂੰ ਸ਼੍ਰੀ ਸਾਹਿਬ ਬਣਾ ਕੇ ਪੇਸ਼ ਕੀਤੀ। ਗੁਰੂ ਸਾਹਿਬ ਨੇ ਦੇਖੀ, ਉਹਨਾਂ ਸਮੇਂ 'ਚ ਸ਼ੀਸ਼ਾ ਨਹੀਂ ਹੋਇਆ ਕਰਦਾ ਸੀ। ਤਾਂ ਗੁਰੂ ਸਾਹਿਬ ਨੇ ਜਦੋਂ ਦੇ ਸ਼੍ਰੀ ਸਾਹਿਬ ਦੇਖੀ ਤਾਂ ਉਹ 'ਚ ਝਲਕ ਪਈ ਚਿਹਰੇ ਦੀ, ਤਾਂ ਉਹਨੇ ਕਿਹਾ, ਬੱਲੇ ਬੱਲੇ ਸਿੰਘਾ, ਪ- ਪੁਰਾਣੀ ਪੰਜਾਬੀ 'ਚ ਤੈਂ ਮੈਨੂੰ ਸ਼ਕਲ ਦਿਖਾਤੀ। ਤਾਂ ਉਹਨੂੰ ਸਿਕਲੀਗਰ ਖਿਤਾਬ ਦਿੱਤਾ ਗਿਆ ਸੀ। ਆਹ ਭਾਈਚਾਰਾ ਬੈਠਾ ਇੱਥੇ, ਇਹਨਾਂ ਨੇ ਵੀ ਉਹ ਜੰਗ ਦੇ ਵਿੱਚ ਹਿੱਸਾ ਪਾਇਆ ਸੀ। ਤਾਂ ਗੁਰੂ ਸਾਹਿਬ, ਪਰ ਮੈਨੂੰ ਅੱਜ ਬਹੁਤ ਮੈਂ ਧੰਨਵਾਦੀ ਹਾਂ ਛੋਟੇ ਭਰਾਵਾਂ ਦਾ, ਮੇਰਾ ਮਨ ਖੁਸ਼ ਹੋ ਗਿਆ ਕਿ ਅੱਜ ਦਮਾਲੇ ਬਾਰੇ ਪਹਿਲੀ ਵਾਰ ਪਤਾ ਚੱਲਿਆ ਕਿ ਉਹ ਵੀ ਗੁਰੂ ਸਾਹਿਬ ਦੀ ਦੇਣ ਸੀ ਕਿ ਇੱਕ ਇੱਕ ਦਸਤਾਰ ਨਹੀਂ, ਸਿੰਘ ਦੋ ਦਸਤਾਰਾਂ ਬੰਨੂਗਾ। ਚਲੋ ਮੈਂ ਫਿਰ ਤੋਂ ਸਾਰਿਆਂ ਚਰਨਾਂ 'ਚ ਮੈਂ ਨਮਸਕਾਰ ਕਰਦਾ ਤੇ ਸਾਰੇ ਮੇਰੇ ਤੋਂ ਬਿਹਤਰ ਨੇ। ਅਗਲੇ ਅਗਲੀ ਵਾਰ ਦੇ ਮੁਕਾਬਲੇ ਹੋਣਗੇ, ਅਸੀਂ ਤਨ ਮਨ ਦੇ ਨਾਲ, ਧਨ ਨਾਲ ਵੀ ਸਹਾਇਤਾ ਕਰਾਂਗੇ। ਇਸ ਵਾਰ ਜੋ ਮੈਨੂੰ ਹੁਕਮ ਲਾਉਣਗੇ, ਜੋਲੀ ਭਾਈ ਸਾਹਿਬ ਖੜੇ ਨੇ, ਮੇਰੇ ਛੋਟੇ ਭਰਾ ਖੜੇ, ਮੇਰੇ ਭਤੀਜੇ ਨੇ ਵਿੱਚ ਆ ਵੀਰ ਸਾਰੇ ਸਮਾਗਮ ਕਰਾ ਰਹੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਚਰਨਾਂ 'ਚ ਬੇਨਤੀ ਹੈ ਕਿ ਇਹੋ ਜਿਹੇ ਕਾਰਜ ਚੱਲਦੇ ਰਹਿਣ ਤੇ ਪੰਥ ਤੇ ਪੰਜਾਬ ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਦਸਤਾਰੇ ਵਿਰਾਸਤ ਕਲੱਬ ਦਾ ਮੁੱਖ ਸੇਵਾਦਾਰ ਜਸ਼ਨਪ੍ਰੀਤ ਸਿੰਘ। ਜੋ ਇਹ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਨੈਸ਼ਨਲ ਦਸਤਾਰ ਕੱਪ ਦੋ ਹਜ਼ਾਰ ਪੱਚੀ, ਜੋ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਕਰਵਾਇਆ ਜਾ ਰਿਹਾ ਸੀ, ਅੱਜ ਪੰਜ ਅਗਸਤ ਨੂੰ ਜੋ ਕਿ ਸਵੇਰੇ ਸਾਢੇ ਅੱਠ ਵਜੇ ਤੋਂ ਸ਼ੁਰੂ ਹੋ ਚੁੱਕਿਆ ਨੇ, ਤਕਰੀਬਨ ਬਾਰਾਂ ਵੱਜ ਚੁੱਕੇ ਨੇ। ਸਾਡੇ ਕੋਲ ਹੁਣ ਤੱਕ ਦੋ ਸੌ ਅੱਸੀ ਤੋਂ ਤਿੰਨ ਸੌ ਬੱਚੇ ਇਸ ਮੁਕਾਬਲੇ ਦੇ ਵਿੱਚ ਪੱਗਾਂ ਦੇ ਵਿੱਚ, ਦੁਮਾਲਿਆਂ ਦੇ ਵਿੱਚ ਤੇ ਲੰਮੇ ਕੇਸਾਂ ਦੇ ਮੁਕਾਬਲੇ ਦੇ ਵਿੱਚ ਹਿੱਸਾ ਲੈ ਚੁੱਕੇ ਨੇ। ਇਸ ਮੁ- ਮੁਕਾਬਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਲੁਧਿਆਣੇ ਵਾਲੇ ਮਾਤਾ ਵਿਪਨਪ੍ਰੀਤ ਕੌਰ ਜੀ, ਜਾਗੋ ਲਹਿਰ ਘਾਲ ਕਲਾਂ ਵਾਲੇ, ਜੋ ਕਿ ਕਵੀਸ਼ਰੀ ਵਾਲੇ, ਜਿਨ੍ਹਾਂ ਨੇ ਮਸ਼ਹੂਰ ਕਵੀਸ਼ਰੀ ਬੇਨਤੀ ਕਬੂਲੋ ਸੱਚੇ ਪਾਤਸ਼ਾਹ ਦੇ ਨਾਲ ਹੋਰ ਕਈ ਨੀ- ਆਦਿ ਕਵੀਸ਼ਰੀਆਂ ਗਾਈਆਂ ਨੇ, ਉਹ ਵੀ ਇਸ ਮੁਕਾਬਲੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਹੈ। ਇਹਨਾਂ ਦੇ ਨਾਲ ਗਿਆਨੀ ਪ੍ਰਨਾਮ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਗੁਰੂ ਦੁੱਖ ਨਿਵਾਰਨ ਸਾਹਿਬ, ਉਹ ਵੀ ਇੱਥੇ ਮੌਜੂਦ ਹਨ। ਗਿਆਨੀ ਭਾਗ ਸਿੰਘ ਜੀ, ਜੋ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਮੈਨੇਜਰ ਨੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਇਨਾਮ ਕੀ ਰੱਖੇ ਗਏ ਨੇ ਤੇ ਕੀ ਫਸਟ, ਸੈਕਿੰਡ, ਥਰਡ ਕੀ ਪ੍ਰਾਈਜ਼ ਰੱਖਿਆ ਹੈ?
ਜੋ ਇਨਾਮ ਰੱਖੇ ਸੌ ਤੇ ਉਸ ਦੇ ਨਾਲ ਕੱਪ ਰੱਖਿਆ ਗਿਆ ਚਾਰ ਫੁੱਟ ਦਾ, ਟਰੋਫੀ ਜਿਹਨੂੰ ਕਹਿੰਦੇ ਆ, ਤੇ ਦੂਜਾ ਇਨਾਮ ਇੱਕੀ ਸੌ ਤੇ ਤੀਜਾ ਇਨਾਮ ਗਿਆਰਾਂ ਸੌ, ਇਸ ਦੇ ਨਾਲ ਕੱਪ ਦਿੱਤੇ ਜਾਣਗੇ। ਇਸ ਤੋਂ ਇਲਾਵਾ ਪੰਜ ਦਮਾਲੇ, ਉਹਨਾਂ ਦੇ ਨਾਲ ਗਿਆਰਾਂ ਗਿਆਰਾਂ ਸੌ ਤੇ ਇਸੇ ਤਰ੍ਹਾਂ ਪੱਗਾਂ ਦੇ ਵਿੱਚ ਪੰਜ ਪੱਗਾਂ ਤੇ ਉਨ- ਉਹਨਾਂ ਦੇ ਨਾਲ ਗਿਆਰਾਂ ਗਿਆਰਾਂ ਸੌ ਰੁਪਏ ਦਿੱਤੇ ਜਾਣਗੇ।
ਅ, ਭਾਈ, ਜੱਜਮੈਂਟ ਕਰਨ ਲਈ ਕਿੰਨਾ ਕੁ ਦਿੱਕਤ ਆ ਰਹੀ ਹੈ, ਕਿਉਂਕਿ ਸਾਰਿਆਂ ਦੀ ਇੱਕ ਤੋਂ ਇੱਕ ਜਿਹੜੀ ਹੈ ਦਸਤਾਰ ਸਜਾਈ ਗਈ ਸੀ?
ਦੇਖੋ, ਜਿਹੜੀ ਜੱਜਮੈਂਟ ਹੁੰਦੀ ਹੈ, ਉਹ ਹੁੰਦੀ ਬਹੁਤ ਔਖੀ ਹੈ, ਕਿਉਂਕਿ ਜਿਹੜੀ ਦਸਤਾਰਾਂ ਨੇ ਉਹ ਉਹ ਬਹੁਤ ਸੋਹਣੀਆਂ ਸਾਰੇ ਸਜਾਉਂਦੇ ਨੇ।
ਉਹਦੇ ਵਿੱਚ ਜਿਹੜਾ ਉਹਨੂੰ ਮੁਕਾਬਲਾ ਉਹ ਫਸਟ, ਸੈਕਿੰਡ, ਥਰਡ ਤਾਂ ਕੱਢਣਾ ਪੈਣਾ ਆਪਾਂ ਨੂੰ, ਉਹ ਤਾਂ ਮਜਬੂਰੀ ਹੈ। ਐਵੇਂ ਤਾਂ ਆਪਾਂ ਸਾਰਿਆਂ ਨੂੰ ਨਹੀਂ ਦੇ ਸਕਦੇ ਟਰੋਫੀ। ਪਰ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਪਟਿਆਲਾ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿੰਨੇ ਮੁਕਾਬਲੇ ਹੁੰਦੇ ਨੇ, ਉਹਦੇ ਵਿੱਚ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਨਹੀਂ ਆਉਂਦੇ, ਉਹਨਾਂ ਨੂੰ ਸਰਟੀਫਿਕੇਟ ਤੇ ਮੈਡਲ ਦੇ ਕੇ ਤੋਰ ਦਿੰਦੇ ਨੇ। ਪਰ ਅਸੀਂ ਇੱਕ ਨਵੀਂ ਚੀਜ਼ ਸ਼ੁਰੂ ਕੀਤੀ, ਉਹਨਾਂ ਨੂੰ ਅਸੀਂ ਦਸ ਕੁ ਇੰਚੀ ਦੀ ਟਰੋਫੀ ਦੇਣੀ ਸ਼ੁਰੂ ਕੀਤੀ ਹੈ ਇਸ ਵਾਰੀ।
ਨਾਲੇ ਉਤਸ਼ਾਹ ਵਧੇ ਮਤਲਬ।
ਹਾਂਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.